ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲਦੀ ਆ ਤੇ ਉਹ ਇਸ ਹਮਲੇ ਦੇ ਵਿੱਚ ਵਾਲ-ਵਾਲ ਬਚਦੇ ਨੇ ਅਤੇ ਉਹ ਸੇਵਾ ਕਰ ਰਹੇ ਸੀ, ਜਿਹੜੀ ਉਸ ਨੂੰ ਤਨਖਾਹ ਲਗਾਈ ਗਈ ਸੀ ਉਸ ਨੂੰ ਉਹ ਨਿਭਾ ਰਹੇ ਸੀ ਤੇ ਦੂਸਰੇ ਦਿਨ ਦੀ ਡਿਊਟੀ ਦੇ ਉੱਤੇ ਉਹ ਤਾਇਨਾਤ ਸਨ ਅਤੇ ਇਸ ਦੇ ਨਾਲ ਹੀ ਇੱਕ ਵਿਅਕਤੀ ਆਉਂਦਾ ਤੇ ਉਹਨਾਂ ਦੇ ਉੱਤੇ ਹਮਲਾ ਕਰ ਦਿੰਦਾ ਤੇ ਇਸ ਹਮਲੇ ਦੀ ਜਿਹੜੇ ਬੰਟੀ ਰੋਮਾਣਾ ਅਤੇ ਸ਼੍ਰੋਮਣੀ ਅਕਾਲੀਦਲ ਨਿਖੇਧੀ ਕਰਦਾ ਤੇ ਕਹਿੰਦਾ ਕਿ ਪ੍ਰਸ਼ਾਸਨ ਨੇ ਉਸ ਵਿਅਕਤੀ ਦੇ ਉੱਤੇ ਕੱਲ੍ਹ ਦੀ ਕਾਰਵਾਈ ਕਿਉਂ ਨਹੀਂ ਕੀਤੀ ਗਈ, ਉਹ ਕੱਲ੍ਹ ਦਾ ਇੱਥੇ ਘੁੰਮਦਾ ਫਿਰਦਾ ਤੇ ਜਿਹੜੀ ਪ੍ਰਸ਼ਾਸਨ ਹੈ ਉਹ ਸੁੱਤਾ ਪਿਆ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ।
ਸ਼ਕਤੀਆਂ ਹਮਲਾ ਕਰਦੀਆਂ ਗੁਰੂ ਰਾਮਦਾਸ ਦੇ ਦਰਬਾਰ ਚ ਆ ਕੇ, ਉਹ ਸ਼ਕਤੀਆਂ ਦੀ ਸੋਚ ਕੀ ਹੈ? ਹਿੰਦੂ ਸਿੱਖ ਭਾਈਚਾਰੇ ਨੂੰ ਢਾਹ ਲਾਉਣਾ, ਪੰਜਾਬ ਦੀ ਸਿੱਖ ਲੀਡਰਸ਼ਿਪ ਨੂੰ ਖਤਮ ਕਰਨਾ, ਇਹ ਅੱਜ ਦੀ ਸਾਜ਼ਿਸ਼ ਨਹੀਂ ਚੱਲ ਰਹੀ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੈ, ਇਹ ਸਿੱਖ ਲੀਡਰਸ਼ਿਪ ਨੂੰ ਖਤਮ ਕਰਨ ਦਾ ਇੱਕ ਬੜਾ ਵੱਡਾ ਯਤਨ ਹੈ। ਇਹਦੇ ਪਿੱਛੇ ਬੜੀਆਂ ਵੱਡੀਆਂ ਤਾਕਤਾਂ, ਬੜੀਆਂ ਵੱਡੀਆਂ ਏਜੰਸੀਆਂ ਲੱਗੀਆਂ ਹੋਈਆਂ। ਤੁਸੀਂ ਦੇਖੋ, ਇਹੀ ਇਨਸਾਨ, ਮੈਂ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਰਿਹਾ ਸਾਰੀਆਂ ਏਜੰਸੀਆਂ ਤੇ, ਪੰਜਾਬ ਸਰਕਾਰ ਤੇ, ਕੇਂਦਰ ਦੀਆਂ ਏਜੰਸੀਆਂ ਤੇ, ਸਰਕਾਰਾਂ ਤੇ। ਇਹੀ ਇਨਸਾਨ ਜਿਹਨੇ ਅੱਜ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਹਮਲਾ ਕੀਤਾ ਹੈ, ਉਹ ਕੱਲ ਵੀ ਦਰਬਾਰ ਸਾਹਿਬ ਦੇ ਵਿੱਚ ਫਿਰਦਾ ਸੀ। ਸਰਕਾਰ ਦੀ ਪੁਲਿਸ ਨੇ ਕੱਲ ਉਹਨੂੰ ਆਇਡੈਂਟੀਫਾਈ ਕਰਕੇ ਪਤਾ ਨਹੀਂ ਉਹਨੂੰ ਪਾਸੇ ਕੀਤਾ, ਨਹੀਂ ਕੀਤਾ, ਤੇ ਕੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਕਿ ਇਹੋ ਜਿਹੇ ਬੰਦੇ ਨੂੰ ਡਿਟੇਨ ਕੀਤਾ ਜਾਂਦਾ? ਕੱਲ ਦਾ ਜਿਹੜਾ ਇਹਨਾਂ ਨੇ ਛੱਡਿਆ ਉਹਨੂੰ, ਉਸ ਕਾਰਨ ਅੱਜ ਦਾ ਜਿਹੜਾ ਇਹ ਹਾਦਸਾ ਵਾਪਰਿਆ। ਚਲੋ ਗੁਰੂ ਸਾਹਿਬ ਨੇ ਅੰਗ ਸੰਗ ਸਹਾਈ ਹੋ ਕੇ ਬਚਾਅ ਕੀਤਾ, ਬਚਾਅ ਰੱਖਿਆ, ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਕਿਉਂਕਿ ਇੱਕ ਨਿਮਾਣਾ ਸਿੱਖ ਗੁਰੂ ਰਾਮਦਾਸ ਦੇ ਦਰਬਾਰ 'ਚ, ਗੁਰੂ ਸਾਹਿਬ ਦੇ ਚਰਨਾਂ 'ਚ ਜਦੋਂ ਸੇਵਾ ਕਰਨ ਆਉਂਦਾ ਹੈ, ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਉਹਦੀ ਰੱਖਿਆ ਕਰਦੇ ਹੈ। ਪਰ ਸਰਕਾਰਾਂ ਤੇ ਏਜੰਸੀਆਂ ਦਾ ਰੋਲ ਕੀ ਹੈ? ਇਹ ਬੰਦਾ ਕੱਲ ਵੀ ਇੱਥੇ ਸੀ। ਮੇਰਾ ਸਵਾਲ ਹੈ ਪੰਜਾਬ ਸਰਕਾਰ ਨੂੰ, ਮੇਰਾ ਸਵਾਲ ਹੈ ਪੰਜਾਬ ਦੀਆਂ ਇੰਟੈਲੀਜੈਂਸ ਏਜੰਸੀਆਂ ਨੂੰ, ਮੇਰਾ ਸਵਾਲ ਹੈ ਕੇਂਦਰ ਦੀਆਂ ਏਜੰਸੀਆਂ ਨੂੰ ਜਿਹੜੀਆਂ ਇੱਥੇ ਫਿਰਦੀਆਂ ਇੱਥੇ, ਕੀ ਕਾਰਵਾਈ ਕੀਤੀ ਫਿਰ ਉਹਦੇ ਤੇ ਕੱਲ? ਕੀ ਇਹਦੇ ਵਿੱਚ ਸ਼ਮੂਲੀਅਤ ਹੈ ਉਹਨਾਂ ਦੀ? ਕੀ ਇਹ ਸਾਰਿਆਂ ਦੀ ਮਿਲੀ ਭੁਗਤ ਹੈ ਜਿਹੜੀ ਉਸ ਕਾਰਨ ਇਹ ਹਮਲਾ ਕਰਾਇਆ ਗਿਆ? ਸ਼ਕਤੀਆਂ ਹਮਲਾ ਕਰਦੀਆਂ ਗੁਰੂ ਰਾਮਦਾਸ ਦੇ ਦਰਬਾਰ ਚ ਆ ਕੇ, ਉਹ ਸ਼ਕਤੀਆਂ ਦੀ ਸੋਚ ਕੀ ਹੈ? ਹਿੰਦੂ ਸਿੱਖ ਭਾਈਚਾਰੇ ਨੂੰ ਢਾਹ ਲਾਉਣਾ, ਪੰਜਾਬ ਦੀ ਸਿੱਖ ਲੀਡਰਸ਼ਿਪ ਨੂੰ ਖਤਮ ਕਰਨਾ, ਇਹ ਅੱਜ ਦੀ ਸਾਜ਼ਿਸ਼ ਨਹੀਂ ਚੱਲ ਰਹੀ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੈ, ਇਹ ਸਿੱਖ ਲੀਡਰਸ਼ਿਪ ਨੂੰ ਖਤਮ ਕਰਨ ਦਾ ਇੱਕ ਬੜਾ ਵੱਡਾ ਯਤਨ ਹੈ। ਇਹਦੇ ਪਿੱਛੇ ਬੜੀਆਂ ਵੱਡੀਆਂ ਤਾਕਤਾਂ, ਬੜੀਆਂ ਵੱਡੀਆਂ ਏਜੰਸੀਆਂ ਲੱਗੀਆਂ ਹੋਈਆਂ। ਤੁਸੀਂ ਦੇਖੋ, ਇਹੀ ਇਨਸਾਨ, ਮੈਂ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਰਿਹਾ ਸਾਰੀਆਂ ਏਜੰਸੀਆਂ ਤੇ, ਪੰਜਾਬ ਸਰਕਾਰ ਤੇ, ਕੇਂਦਰ ਦੀਆਂ ਏਜੰਸੀਆਂ ਤੇ, ਸਰਕਾਰਾਂ ਤੇ। ਇਹੀ ਇਨਸਾਨ ਜਿਹਨੇ ਅੱਜ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਹਮਲਾ ਕੀਤਾ ਹੈ, ਉਹ ਕੱਲ ਵੀ ਦਰਬਾਰ ਸਾਹਿਬ ਦੇ ਵਿੱਚ ਫਿਰਦਾ ਸੀ।
ਸਰਕਾਰ ਦੀ ਪੁਲਿਸ ਨੇ ਕੱਲ ਉਹਨੂੰ ਆਇਡੈਂਟੀਫਾਈ ਕਰਕੇ ਪਤਾ ਨਹੀਂ ਉਹਨੂੰ ਪਾਸੇ ਕੀਤਾ ਨਹੀਂ ਕੀਤਾ, ਤੇ ਕੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਕਿ ਇਹੋ ਜਿਹੇ ਬੰਦੇ ਨੂੰ ਡਿਟੇਨ ਕੀਤਾ ਜਾਂਦਾ? ਕੱਲ ਦਾ ਜਿਹੜਾ ਇਹਨਾਂ ਨੇ ਛੱਡਿਆ ਉਹਨੂੰ, ਉਸ ਕਾਰਨ ਅੱਜ ਦਾ ਜਿਹੜਾ ਇਹ ਹਾਦਸਾ ਵਾਪਰਿਆ। ਚਲੋ ਗੁਰੂ ਸਾਹਿਬ ਨੇ ਅੰਗ ਸੰਗ ਸਹਾਈ ਹੋ ਕੇ ਬਚਾਅ ਕੀਤਾ, ਬਚਾਅ ਰੱਖਿਆ, ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਕਿਉਂਕਿ ਇੱਕ ਨਿਮਾਣਾ ਸਿੱਖ ਗੁਰੂ ਰਾਮਦਾਸ ਦੇ ਦਰਬਾਰ 'ਚ, ਗੁਰੂ ਸਾਹਿਬ ਦੇ ਚਰਨਾਂ 'ਚ ਜਦੋਂ ਸੇਵਾ ਕਰਨ ਆਉਂਦਾ ਹੈ, ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਉਹਦੀ ਰੱਖਿਆ ਕਰਦੇ ਹੈ। ਪਰ ਸਰਕਾਰਾਂ ਤੇ ਏਜੰਸੀਆਂ ਦਾ ਰੋਲ ਕੀ ਹੈ? ਇਹ ਬੰਦਾ ਕੱਲ ਵੀ ਇੱਥੇ ਸੀ। ਮੇਰਾ ਸਵਾਲ ਹੈ ਪੰਜਾਬ ਸਰਕਾਰ ਨੂੰ, ਮੇਰਾ ਸਵਾਲ ਹੈ ਪੰਜਾਬ ਦੀਆਂ ਇੰਟੈਲੀਜੈਂਸ ਏਜੰਸੀਆਂ ਨੂੰ, ਮੇਰਾ ਸਵਾਲ ਹੈ ਕੇਂਦਰ ਦੀਆਂ ਏਜੰਸੀਆਂ ਨੂੰ ਜਿਹੜੀਆਂ ਇੱਥੇ ਫਿਰਦੀਆਂ ਇੱਥੇ, ਕੀ ਕਾਰਵਾਈ ਕੀਤੀ ਫਿਰ ਉਹਦੇ ਤੇ ਕੱਲ? ਕੀ ਇਹਦੇ ਵਿੱਚ ਸ਼ਮੂਲੀਅਤ ਹੈ ਉਹਨਾਂ ਦੀ? ਕੀ ਇਹ ਸਾਰਿਆਂ ਦੀ ਮਿਲੀ ਭੁਗਤ ਹੈ ਜਿਹੜੀ ਉਸ ਕਾਰਨ ਇਹ ਹਮਲਾ ਕਰਾਇਆ ਗਿਆ?